ਉਸ ਡਾਢੇ ਦੀਆਂ ਉਹੀ ਜਾਣੇ। ਅੱਜ ਆਪਾਂ ਚੰਦਾਂ ਬਾਰੇ ਗੱਲ ਕਰਾਂਗੇ। ਮਰਕਰੀ ਦਾ ਕੋਈ ਵੀ ਚੰਦ ਨਹੀਂ ਹੈਗਾ, ਜਿਹੜੇ ਉਪਗ੍ਰਹਿ ਨੇ। ਵੀਨਸ ਦਾ ਵੀ ਕੋਈ ਚੰਦ ਨਹੀਂ ਹੈਗਾ। ਧਰਤੀ ਦਾ ਇੱਕ ਚੰਦ ਆ ਜਿਹੜਾ ਉਹਦੇ ਆਸ-ਪਾਸ ਚੱਕਰ ਲਗਾਉਂਦਾ। 8 ਗ੍ਰਹਿ ਲੱਭੇ ਅਜੇ ਤੱਕ ਸਾਇੰਸਦਾਨਾਂ ਨੇ ਤੇ ਉਹਨਾਂ ਦੇ ਉਪਗ੍ਰਹਿਾਂ ਦੀ ਗੱਲ ਕਰਦੇ ਹਾਂ। ਮਾਰਸ ਦੇ 2 ਚੰਦ ਨੇ, 2 ਉਪਗ੍ਰਹਿ ਉਹਦੇ ਆਸ-ਪਾਸ ਚੱਕਰ ਲਗਾਉਂਦੇ ਨੇ। ਜੁਪੀਟਰ ਦੇ 95 ਚੰਦ ਨੇ ਜਿਹੜੇ ਉਹਦੀ ਪਰਿਕਰਮਾ ਕਰਦੇ ਆ। ਸੈਟਰਨ ਦੇ 274 ਚੰਦ ਨੇ, ਸ਼ਨੀ ਗ੍ਰਹਿ ਆਪਾਂ ਜਿਹਨੂੰ ਕਹਿ ਦਿੰਦੇ ਆ, ਇਹਦੇ 274 ਉਪਗ੍ਰਹਿ ਨੇ। ਯੂਰੇਨਸ ਦੇ 28 ਉਪਗ੍ਰਹਿ ਨੇ। ਨੈਪਚਿਊਨ ਦੇ 16 ਚੰਦ ਨੇ। ਕਰਤਾਰ ਦੇ ਅਣਗਿਣਤ ਰੰਗਾਂ ਦੇ ਵਿੱਚੋਂ ਇੱਕ ਹੋਰ ਰੰਗ ਦੇ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਲੂਟੋ ਦੇ 5 ਚੰਦ ਨੇ। ਅਕਾਲ ਪੁਰਖ ਦੇ ਅਣਗਿਣਤ ਰੰਗ ਨੇ ਤੇ ਸਾਨੂੰ ਉਹਦੇ ਰੰਗਾਂ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।